ਰੋਡ ਤੇ ਪੈਂਦਾ ਮਾਤਾ ਚਿੰਤਪੁਰਨੀ ਰੋਡ ਬਿਲਕੁਲ ਸਾਹਮਣੇ ਆ। ਸਾਹਮਣੇ ਆ ਜੀ ਪਾਪਾ ਪੀਜ਼ਾ, ਤੇ ਇੱਧਰ ਆਪਾਂ ਨੂੰ ਜਾਂਦੀ ਹੈਗੀ ਜੀ ਗਲੀ। ਤੇ ਆਪਾਂ ਤੁਹਾਨੂੰ ਅੱਜ ਅਪਡੇਟ ਦੇਣੇ ਵਾਲੇ ਆ ਜੀ ਮੇਲਿਆਂ ਦੀ। ਮਾਤਾ ਚਿੰਤਪੁਰਨੀ ਮੇਲੇ ਹੈ ਕਦੋਂ ਆ ਤੇ ਲੰਗਰ ਕਿੱਥੇ ਕਿੱਥੇ ਲੱਗਣੇ ਆ, ਲੰਬੇ ਟਾਈਮ ਲਈ ਲੰਗਰ ਕਿੱਥੇ ਲੱਗਣਾ ਹੈ। ਜਿਹੜੇ ਲੰਬੇ ਟਾਈਮ ਲਈ ਲੱਗਦੇ ਨਾ, ਕਈ ਲੰਗਰ ਹੁੰਦੇ ਆ ਦੋ ਦੋ ਦਿਨ ਵਾਸਤੇ ਲੱਗਦੇ ਆ, ਕਈ ਲੰਗਰ ਹੁੰਦੇ ਆ ਪੰਜ ਪੰਜ ਦਿਨਾਂ ਵਾਸਤੇ ਲੱਗਦੇ ਆ, ਆਪਾਂ ਉਹ ਤੁਹਾਨੂੰ ਦੱਸਾਂਗੇ। ਤੇ ਕਈ ਜਿਹੜੇ ਭੰਡਾਰੇ ਆ, ਲੰਗਰ ਆ, ਉਹ ਮਤਲਬ ਨਰਾਤੇ ਤੋਂ ਪਹਿਲਾਂ ਲੱਗਣੇ ਸ਼ੁਰੂ ਹੋ ਜਾਂਦੇ, ਉਹ ਵੀ ਦੱਸਾਂਗੇ ਕਿੱਥੇ ਕਿੱਥੇ ਲੱਗਣੇ ਆ। ਬਣੇ ਰਹੋ ਵੀਡੀਓ ਦੇ ਨਾਲ, ਲੈ ਕੇ ਚੱਲਦੇ ਆ ਤੁਹਾਨੂੰ। ਰਸ਼ ਕਾਫੀ ਹੋਣ ਲੱਗ ਗਿਆ ਆ, ਮਾਤਾ ਚਿੰਤਪੁਰਨੀ ਦੇ ਮੇਲੇ ਸ਼ੁਰੂ ਹੋਣੇ ਵਾਲੇ ਆ ਨਾ, ਇਸ ਲਈ ਸੰਗਤਾਂ ਨਰਾਤੇ ਤੋਂ ਪਹਿਲਾਂ ਪਹਿਲਾਂ ਮੱਥਾ ਟੇਕਣ ਜਾਂਦੀਆਂ। ਤੁਸੀਂ ਦੇਖ ਰਹੇ ਹੋ ਇਹ ਸਾਰੇ ਮਾਤਾ ਚਿੰਤਪੁਰਨੀ ਦਰਬਾਰ ਤੇ ਜਾ ਰਹੇ ਆ। ਅੱਜ ਦਿਨ ਵੀ ਐਤਵਾਰ ਹੈਗਾ ਆ ਇਸ ਕਰਕੇ। ਤੇ ਬਾਕੀ ਤੁਸੀਂ ਉਹ ਲੋਕੇਸ਼ਨ ਤਾਂ ਜਾਣਦੇ ਹੋਣਗੇ ਸਾਹਮਣੇ ਮਾਤਾ। ਹਾਂਜੀ ਦੋਸਤੋ, ਮਾਤਾ ਚਿੰਤਪੁਰਨੀ ਰੋਡ ਤੇ ਤੁਹਾਨੂੰ ਸਾਰਿਆਂ ਨੂੰ ਆਹ ਵਾਲੀ ਲੋਕੇਸ਼ਨ ਦਾ ਤਾਂ ਪਤਾ ਹੀ ਹੋਣਾ ਆ, ਮਾਤਾ ਸ਼ੇਰਾ ਵਾਲੀ ਦਾ ਦਰਬਾਰ ਆ। ਇਹ ਆ ਜੀ ਆਪਣਾ ਏਰੀਆ, ਅਸੀਂ ਇੱਥੋਂ ਦੇ ਬਿਲੋਂਗ ਕਰਦੇ ਆ। ਤੇ ਇੱਥੇ ਨਰਾਤਿਆਂ ਵਿੱਚ ਯਾਨੀ ਕਿ ਬਹੁਤ ਜ਼ਿਆਦਾ ਰਸ਼ ਹੁੰਦਾ ਆ, ਮੱਥਾ ਟੇਕਣ ਸੰਗਤਾਂ ਬਹੁਤ ਆਉਂਦੀਆਂ। ਇਹ ਸਾਰਾ ਯਾਨੀ ਕਿ ਨਾ ਜਿੱਦਾਂ ਜੇ ਤੁਸੀਂ ਦੇਖ ਰਹੇ ਹੋ ਬਿਲਕੁਲ ਖਾਲੀ ਪਿਆ ਨਾ ਰੋਡ ਇਸ ਟਾਈਮ, ਸਾਰਾ ਭਰਿਆ ਹੁੰਦਾ ਫੁੱਲ ਨਰਾਤਿਆਂ ਨੂੰ। ਤੇ ਆ ਸਾਹਮਣੇ ਪੈਂਦਾ ਜੀ ਹੋਟਲ ਫੋਰਚੂਨ, ਬਹੁਤ ਸੋਹਣਾ ਹੋਟਲ ਇੱਧਰ ਵੀ। ਤੇ ਬਾਕੀ ਅਸੀਂ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਆ। ਇਹ ਸਾਰੇ ਪਾਸੇ ਨਾ ਮੇਲੇ ਲੱਗੇ ਹੁੰਦੇ ਆ ਨਰਾਤੇ। ਹਾਂਜੀ ਦੋਸਤੋ, ਮਾਤਾ ਚਿੰਤ ਮਾਤਾ ਦੇ ਦਰਬਾਰ ਦੇ ਲਾਗੇ ਬਿਲਕੁਲ ਜਿੱਦਾਂ ਉੱਥੇ ਵੀ ਲੰਗਰ ਲੱਗਾ ਹੁੰਦਾ ਸਾਹਮਣੇ ਗਲੀ ਦੇ ਨਾਲ, ਉਹ ਪਰਲੀ ਸਾਈਡ ਵੀ ਲੰਗਰ ਲੱਗਾ ਹੁੰਦਾ, ਇੱਥੇ ਵੀ ਲੰਗਰ ਲੱਗਾ ਹੁੰਦਾ ਆ। ਇੱਦਾਂ ਹੀ ਉਹ ਦੁਕਾਨ ਦੇ ਨਾਲ ਲੰਗਰ ਲੰਗਰ ਲੱਗਾ ਹੁੰਦਾ ਆ। ਤੇ ਲੰਬੇ ਟਾਈਮ ਲਈ ਲੰਗਰ ਲੱਗਦਾ ਹੈਗਾ ਜੀ ਇੱਥੇ, ਇੱਥੇ ਲੱਗਦਾ ਲੰਬੇ ਟਾਈਮ ਲਈ ਲੰਗਰ। ਤੇ ਨਰਾਤਿਆਂ ਤੋਂ ਪਹਿਲਾਂ ਲੰਗਰ ਸ਼ੁਰੂ ਹੋ ਜਾਂਦਾ ਆ ਤੇ ਨਰਾਤਿਆਂ ਤੋਂ ਕਾਫੀ ਟਾਈਮ ਬਾਅਦ ਚ ਬੰਦ ਹੁੰਦਾ ਆ। ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ ਦਰਬਾਰ ਤੱਕ ਭੰਡਾਰੇ ਭੰਡਾਰੇ ਹੁੰਦੇ ਆ ਜੀ ਇਸ ਰੋਡ ਤੇ। ਚੱਲ ਪਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਡੰਡੇ ਲਾਏ ਹੋਏ ਆ, ਆਹ ਡੰਡੇ ਲੱਗੇ ਹੋਏ, ਰੱਸੀਆਂ ਲੱਗੀਆਂ ਹੋਈਆਂ। ਇਹ ਦੁਕਾਨਾਂ ਲਾਉਣ ਵਾਸਤੇ ਆ, ਜਿਹੜੀ ਇੱਥੇ ਦੁਕਾਨਾਂ ਲੱਗਣੀਆਂ ਨਾ, ਇਹ ਸਾਰੀਆਂ ਦੁਕਾਨਾਂ ਵਾਸਤੇ ਰੱਸੀਆਂ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ, ਬਿਲਕੁਲ ਸਾਹਮਣੇ ਜਾਓਗੇ ਪੈਟਰੋਲ ਪੰਪ ਦੇ ਨਾਲ ਹੀ ਪੈਪ ਲੱਗੀ। ਤੇ ਇਹਨੇ ਆਪਣਾ ਕਹਿ ਲਓ ਇੱਥੇ ਵੀ ਲੰਗਰ ਬਹੁਤ ਜਲਦੀ ਸ਼ਾਇਦ ਚੌਵੀ ਪੱਚੀ ਤੋਂ ਲੰਗਰ ਜਾਂ ਪੱਚੀ ਛੱਬੀ ਉਹ ਲਿਖਿਆ ਹੋਇਆ। ਇਹ ਇੱਥੇ ਵੀ ਲੰਗਰ ਲੱਗਣਾ, ਪਿੱਛੇ ਵੀ ਲੰਗਰ ਲੱਗਣਾ ਜੀ, ਚੈੱਕ ਕਰ ਸਕਦੇ ਹੋ। ਤੇ ਬਾਕੀ ਆਹ ਏਰੀਆ ਵੀ ਦੇਖ ਸਕਦੇ ਹੋ ਤੁਸੀਂ, ਸਾਹਮਣੇ ਡੰਡੇ ਲਾਤੇ ਹੋਏ ਆ, ਇੱਥੇ ਵੀ ਲੰਗਰ ਲੱਗਣਾ।
ਤੇ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਜੀ ਹੁਣ ਚੌਹਾਲ। ਆ ਜੇ ਸੀ ਟੀ ਵਾਲਾ ਗੇਟ ਆ ਤੇ ਸਾਹਮਣੇ ਹੀ ਨਾ ਲੰਗਰ ਲੱਗਦੇ ਆ ਜੀ। ਜਿੱਦਾਂ ਤਾਂ ਮਾਰਕੀਟ ਆ, ਮਾਰਕੀਟ ਦੇ ਨਾਲ ਹੀ ਸਾਹਮਣੇ ਪੈਂਦਾ ਆ ਸ਼ਿਵ ਭੋਲੇਨਾਥ ਜੀ ਦਾ ਮੰਦਿਰ ਤੇ ਮਾਤਾ ਬਗਲਾ ਮੁਖੀ ਜੀ ਦਾ ਮੰਦਿਰ। ਇੱਥੇ ਵੀ ਯਾਨੀ ਕਿ ਨਾ ਸਾਰਾ ਮਤਲਬ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ ਲੰਗਰ ਵਾਲਿਆਂ ਦੀਆਂ। ਬਹੁਤ ਵੱਡਾ ਲੰਗਰ ਲੱਗਦਾ ਇਸ ਜਗ੍ਹਾ ਤੇ। ਆ ਜਿਹੜੀ ਖਾਲੀ ਜਗ੍ਹਾ ਦੇਖਦੇ ਨਾ, ਗੱਡੀਆਂ ਖੜੀਆਂ ਇੱਥੇ, ਇੱਥੇ ਵੀ ਲੰਬੇ ਟਾਈਮ ਲਈ ਲੰਗਰ ਲੱਗਦਾ ਆ, ਅੱਠ ਸੱਤ ਅੱਠ ਦਿਨਾਂ ਲਈ ਲੱਗਦਾ ਲੰਗਰ। ਹਾਲੇ ਕੋਈ ਬੈਨਰ ਤਾਂ ਲੱਗੇ ਨਹੀਂ ਹੈਗੇ, ਪਰ ਇੱਥੇ ਯਾਨੀ ਕਿ ਨਾ ਪਹਿਲੇ ਲੰਗਰ ਸ਼ੁਰੂ ਹੋ ਜਾਂਦੇ ਆ। ਬਾਕੀ ਆ ਸਾਰਾ ਚੌਹਾਲ ਹੀ ਆ। ਦੇਖੋ, ਇਸ ਟਾਈਮ ਰਸਤਾ ਤੁਹਾਨੂੰ ਬਿਲਕੁਲ ਖਾਲੀ ਲੱਗ ਰਿਹਾ ਹੋਣਾ। ਬਸ ਕੁਛ ਦਿਨ ਹੋਰ ਆ, ਪੰਦਰਾਂ ਤੋਂ ਵੀਹ ਦਿਨ, ਇੱਥੇ ਪੈਦਲ ਸੰਗਤਾਂ ਤੁਰੀਆਂ ਹੋਣਗੀਆਂ, ਗੱਡੀਆਂ ਮੋਟਰਾਂ ਤੇ ਤੁਰੀਆਂ ਹੋਣਗੀਆਂ। ਆਹ ਜਿਹੜਾ ਸੈਕਸ਼ਨ ਆ, ਇੱਥੇ ਵੀ ਲੰਗਰ ਲੱਗੇ ਹੁੰਦੇ ਦੋ ਜਗ੍ਹਾ, ਇੱਕ ਇੱਥੇ ਤੇ ਇੱਕ ਆਹ ਖਾਲੀ ਪਲਾਟ ਦਿਖਦਾ ਪਿਆ ਤੁਹਾਨੂੰ, ਇੱਥੇ ਵੀ ਲੰਗਰ ਦੇਖਣ ਨੂੰ ਮਿਲਣਗੇ। ਇੱਥੇ ਇੱਕ ਇੱਕ ਦੋ ਦੋ ਦਿਨ ਦਾ ਲੰਗਰ ਹੁੰਦਾ, ਜ਼ਿਆਦਾ ਲੰਬਾ ਲੰਗਰ ਨਹੀਂ ਹੁੰਦਾ। ਹਾਂਜੀ ਦੋਸਤੋ, ਬਾਕੀ ਅਸੀਂ ਪਹੁੰਚ ਗਏ ਆ ਚੌਹਾਲ ਤੋਂ ਉੱਪਰ ਪਹਿਲੀ ਚੜ੍ਹਾਈ ਤੇ। ਇੱਧਰ ਪੀਰਾਂ ਦੀ ਦਰਗਾਹ ਆ ਤੇ ਇੱਥੇ ਆਸ-ਪਾਸ ਵੀ ਤੁਹਾਨੂੰ ਲੰਗਰ ਦੇਖਣ ਨੂੰ ਮਿਲਣਗੇ। ਜਾਣੀ ਕਿ ਜਿਹੜੀਆਂ ਸੰਗਤਾਂ ਪੈਦਲ ਜਾਂਦੀਆਂ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੁੰਦੀ।
ਹਾਂਜੀ ਦੋਸਤੋ, ਜੋ ਵੀ ਸੰਗਤਾਂ ਮਾਤਾ ਰਾਣੀ ਦੇ ਦਰਬਾਰ 'ਤੇ ਪੈਦਲ ਜਾਂਦੀਆਂ ਜਾਂ ਬਾਈਕਾਂ 'ਤੇ ਜਾਂ ਸਾਈਕਲਾਂ 'ਤੇ ਜਾਂਦੀਆਂ, ਉਹਨਾਂ ਲਈ ਇਸ ਇਸ ਰੋਡ 'ਤੇ ਹਰ ਤਰ੍ਹਾਂ ਦੀ ਸੁਵਿਧਾ ਉਪਲਬਧ ਰਹਿੰਦੀ ਆ। ਖਾਣ ਪੀਣ ਦੀ, ਮੈਡੀਕਲ ਦੀ ਜਾਂ ਕਹਿ ਲਓ ਤੁਸੀਂ ਰੈਸਟ ਕਰਨ ਲਈ ਹਰ ਤਰ੍ਹਾਂ ਦੇ ਉਪਲਬਧ ਕੀਤੇ ਹੁੰਦੇ ਆ ਸਾਧਨ। ਇੱਥੇ ਜੋ ਵੀ ਸੇਵਾਦਾਰ ਸੇਵਾ ਨਿਭਾਉਂਦੇ ਆ ਆਪਣੀ ਲੰਗਰ ਲਗਾ ਕੇ। ਅਤੇ ਚਲੋ ਤੁਸੀਂ ਵੀ ਚਲੋ ਮਾਣੋ ਹੁਣ ਆਨੰਦ ਮੇਲਿਆਂ ਦਾ ਜਦੋਂ ਲੱਗਣੇ ਆ। ਫਿਲਹਾਲ ਆਪਾਂ ਤੁਹਾਨੂੰ ਦੱਸਣ ਜਾ ਰਹੇ ਆ ਕਿੱਥੇ ਕਿੱਥੇ ਹੋਰ ਮੇਲੇ ਲੱਗਣ ਜਾ ਰਹੇ ਆ।
ਹਾਂਜੀ ਦੋਸਤੋ, ਅਸੀਂ ਆ ਚੁੱਕੇ ਆ ਚੌਹਾਲ ਤੋਂ ਉੱਪਰ ਕੋਣੀ ਮੋੜ ਤੋਂ ਨਾਲ ਹੀ ਬਿਲਕੁਲ ਲੈਫਟ ਸਾਈਡ ਬਹੁਤ ਖੁੱਲੀ ਜਗ੍ਹਾ ਆ। ਇੱਧਰ ਚੈੱਕ ਕਰ ਸਕਦੇ ਹੋ, ਪਸ਼ੂ ਇੱਧਰ ਬਹੁਤ ਸਾਰੇ, ਇੱਧਰ ਵੀ ਬੈਨਰ ਲੱਗੇ ਹੋਏ ਆ ਤੇ ਇੱਥੇ ਵੀ ਲੰਗਰ ਲੱਗੇ ਰਹਿੰਦੇ, ਦੋ ਤੇ ਦੋ ਲੰਗਰ ਲੱਗਦੇ ਇੱਥੇ ਵੀ। ਤੇ ਸਾਹਮਣੇ ਚੈੱਕ ਕਰ ਸਕਦੇ ਹੋ, ਅਠਾਈ, ਉਨੱਤੀ, ਤੀਹ ਤੇ ਇਕੱਤੀ ਜੁਲਾਈ ਵੀਹ ਸੌ ਪੱਚੀ ਨੂੰ ਇੱਥੇ ਭੰਡਾਰਾ ਲੱਗ ਰਿਹਾ ਆ। ਬਹੁਤ ਵਧੀਆ ਲੰਗਰ ਹੁੰਦਾ ਆ। ਦੇਖੋ, ਪਿੱਛੇ ਖੁੱਲਾ ਮਾਹੌਲ ਆ ਸਾਰਾ, ਇੱਥੇ ਲੰਗਰ ਲੱਗਣਾ ਆ। ਲੋਕੇਸ਼ਨ ਕੋਣੀ ਮੋੜ ਤੋਂ ਅੱਗੇ ਜਾ ਕੇ ਚੈੱਕ ਕਰ ਸਕਦੇ ਹੋ ਤੁਸੀਂ, ਉਹ ਬਿਲਕੁਲ ਬੈਕ ਸਾਈਡ ਕੋਣੀ ਮੋੜ ਪੈਂਦਾ ਆ। ਤੇ ਆ ਇੱਦਾਂ ਦਾ ਗੇਟ ਲੱਗਾ ਹੋਇਆ ਇੱਦਾਂ। ਹਾਂਜੀ ਦੋਸਤੋ, ਆ ਵੀ ਚੈੱਕ ਕਰ ਸਕਦੇ ਹੋ ਤੁਸੀਂ, ਛੱਬੀ ਜੁਲਾਈ ਤੋਂ ਇੱਕ ਅਗਸਤ ਤੱਕ ਇੱਥੇ ਵੀ ਲੰਗਰ ਲੱਗਣੇ ਆ। ਦੇਖੋ, ਖੁੱਲੀ ਜਗ੍ਹਾ ਸਾਰੀ ਚੂਜ਼ ਕੀਤੀ ਹੋਈ ਆ। ਦੇਖੋ, ਯਾਨੀ ਕਿ ਲਾਈਨਾਂ 'ਚ ਲੱਗਣ 'ਚ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਹੈਗੀ। ਤੇ ਲੋਕੇਸ਼ਨ ਚੈੱਕ ਕਰ ਸਕਦੇ ਹੋ, ਕੋਣੀ ਮੋੜ ਤੋਂ ਥੋੜਾ ਅੱਗੇ ਆ ਕੇ ਇੱਕ ਲੰਗਰ ਤੁਹਾਨੂੰ ਪਿੱਛੇ ਦਿਖਾ ਕੇ ਹਟਿਆ ਆਪਾਂ, ਹੁਣ ਇੱਕ ਇੱਥੇ ਲੱਗਣਾ ਆ। ਇਹ ਵੀ ਲੰਬੇ ਟਾਈਮ ਲਈ ਆ, ਚੈੱਕ ਕਰ ਸਕਦੇ ਹੋ ਤੁਸੀਂ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਹ ਵੀ ਛੇ ਦਿਨ ਦਾ ਲੰਗਰ ਆ ਇੱਕ ਤਰੀਕ ਤੱਕ।
ਹੁਣ ਆਪਾਂ ਤੁਹਾਨੂੰ ਦਿਖਾ ਰਹੇ ਆ ਜੀ ਜਿਹੜੇ ਲੰਬੇ ਟਾਈਮ ਲਈ ਲੰਗਰ ਲੱਗਣੇ ਆ ਜਾਂ ਭੰਡਾਰੇ ਲੱਗਣੇ ਆ, ਤਾਂ ਕਿ ਜਿਹੜੀਆਂ ਸੰਗਤਾਂ ਨੇ ਇੱਧਰੋਂ ਪੈਦਲ ਜਾਣਾ ਮਾਤਾ ਦੇ ਦਰਸ਼ਨ ਕਰਨ ਵਾਸਤੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਵੈਸੇ ਤਾਂ ਟੋਟਲੀ ਹੁਸ਼ਿਆਰਪੁਰ ਤੋਂ ਲਾ ਕੇ ਮਾਤਾ ਚਿੰਤਪੁਰਨੀ ਦਰਬਾਰ ਤੱਕ ਹੁੰਦੇ ਹੀ ਆ ਭੰਡਾਰੇ, ਲੰਗਰ ਲੱਗੇ ਹੀ ਹੁੰਦੇ ਆ, ਹਰ ਤਰ੍ਹਾਂ ਦੀ ਸੁਵਿਧਾ ਉਪਲਬਧ ਆ, ਮੈਡੀਕਲ ਸਹੂਲਤ ਵੀ ਹੁੰਦੀ ਆ। ਦੇਖ ਸਕਦੇ ਹੋ ਸੋਲਾਂ ਵਾਰਸ਼ਿਕ ਲੰਗਰ ਪੱਚੀ ਜੁਲਾਈ ਤੋਂ ਉਨੱਤੀ ਜੁਲਾਈ ਤੱਕ ਇੱਥੇ ਲੱਗਣਾ ਹੈ ਜੀ ਲੰਗਰ। ਇੱਥੇ ਬਹੁਤ ਵਧੀਆ ਲੰਗਰ ਲੱਗੇ ਹੁੰਦੇ, ਬਹੁਤ ਤਰ੍ਹਾਂ ਤਰ੍ਹਾਂ ਦੇ ਨਿਊਡਲ, ਬਰਗਰ, ਟਿੱਕੀ, ਹਰ ਤਰ੍ਹਾਂ ਲੰਗਰ ਲੱਗਾ ਹੁੰਦਾ ਜੀ। ਤੇ ਇਸ ਸਾਈਡ ਵੀ ਲੱਗਣੇ ਵਾਲਾ ਆ, ਆਹ ਚੈੱਕ ਕਰ ਸਕਦੇ ਹੋ ਜੀ, ਬੋਰਡ ਲੱਗਾ ਹੋਇਆ। ਇੱਥੇ ਦੋ ਲੰਗਰ ਲੱਗਦੇ ਹੁੰਦੇ ਜੀ, ਇਹ ਵੀ ਲੰਬੇ ਟਾਈਮ ਲਈ ਲੱਗਦੇ ਆ। ਹਾਂਜੀ ਦੋਸਤੋ, ਆ ਵੀ ਲੰਗਰ ਲੱਗ ਰਿਹਾ ਇੱਕ ਮੋਰੇ ਸੋਲ੍ਹਵਾਂ, ਛੱਬੀ, ਸਤਾਈ, ਅਠਾਈ ਜੁਲਾਈ ਨੂੰ। ਲੋਕੇਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਇੱਕ ਲੰਗਰ ਹੋਰ ਲ- ਅੱਗੇ ਹੈਗਾ ਉਨੱਤੀਵਾਂ, ਉਨੱਤੀ ਜੁਲਾਈ ਦੋ ਅਗਸਤ ਤੱਕ। ਲੰਗਰ ਲਗਾने ਕੇ ਲਈ ਜਗ੍ਹਾ ਖਾਲੀ ਹੈ। ਇਹ ਨਹੀਂ ਸਮ ਕੰਟੈਕਟ ਨੰਬਰ ਦਿੱਤੇ ਹੋਏ ਆ ਤੁਹਾਨੂੰ, ਨੰਬਰ ਵੀ ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਆ। ਜ਼ੂਮ ਕਰਦੇ ਹੋ ਉਹ ਬੋਰਡ ਵਾਲ ਗੱਬੇ, ਉਹ ਗੱਬੇ ਵੱਲ, ਉਹ ਗੱਬੇ ਵੱਲ। ਲੰਗਰ ਲਗਾਉਣ ਲਈ ਸੰਪਰਕ ਵੀ ਕਰ ਸਕਦੇ ਆ, ਨੰਬਰ ਥੱਲੇ ਦਿੱਤੇ ਹੋਏ ਆ। ਤੇ ਬਿਲਕੁਲ ਸਾਹਮਣੇ ਇੱਧਰ ਵੀ ਲੰਗਰ ਲੱਗ ਰਿਹਾ ਆ ਅਠਾਈ, ਉਨੱਤੀ, ਤੀਹ, ਇਕੱਤੀ ਜੁਲਾਈ ਤੱਕ। ਸਾਹਮਣੇ ਆ ਜੀ ਹਿੱਲ ਗਾਰਡਨ ਹੋਟਲ, ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਆ। ਹਾਂਜੀ, ਦੇਖ ਸਕਦੇ ਹੋ ਜੀ ਕਿੱਦਾਂ ਪਸ਼ੂ ਰੋਡ ਤੇ ਫਿਰਦੇ ਆ, ਤੇ ਜਿਹਨੇ ਵੀ ਆਣਾ ਵੀਰ ਭੈਣ ਨੇ ਧਿਆਨ ਨਾਲ ਆਓ। ਤੇ ਆ ਸਾਹਮਣੇ ਪੈਂਦਾ ਜੀ ਸ਼ਾਹ ਨੂਰ ਜਮਾਲ ਦਰਬਾਰ, ਇੱਥੇ ਵੀ ਲੰਗਰ ਲੱਗੇ ਰਹਿੰਦੇ ਆ, ਬੋਰਡ ਵੀ ਲੱਗੇ ਹੋਏ ਆ ਪੱਚੀ, ਛੱਬੀ, ਸਤਾਈ, ਅਠਾਈ। ਤੇ ਆਹਮਣੇ ਸਾਹਮਣੇ ਲੰਗਰ ਲੱਗਦੇ, ਲੈਫਟ ਰਾਈਟ, ਲੈਫਟ ਰਾਈਟ ਬਿਲਕੁਲ। ਹਾਂਜੀ ਦੋਸਤੋ, ਚੈੱਕ ਕਰ ਸਕਦੇ ਹੋ ਜੀ, ਇੱਥੇ ਲੰਗਰ ਲੱਗ ਚੁੱਕੇ ਆ ਤੇ ਇੱਦਾਂ ਹੀ ਲੱਗਾ ਰਹਿਣਾ ਲੰਗਰ। ਹੁਣ ਐਤਵਾਰ ਦੇ ਐਤਵਾਰ ਤਾਂ ਲੱਗਣਾ ਹੀ ਆ। ਪਲੱਸ ਇਹ ਲੰਗਰ ਦੇਖੋ, ਜੈ ਮਾਤਾ ਦੀ ਕਮੇਟੀ ਲੁਧਿਆਣੇ ਵਾਲੇ ਲੰਗਰ ਲਾਉਂਦੇ ਜੀ ਇੱਥੇ। ਤੋਂ ਪੱਚੀ ਜੁਲਾਈ ਵੀਹ ਸੌ ਪੱਚੀ ਸੇ ਮਾਂ ਕੀ ਇੱਛਾ ਤੱਕ, ਮਤਲਬ ਜਦੋਂ ਤੱਕ ਮਾਤਾ ਰਾਣੀ ਦੀ ਇੱਛਾ ਹੁੰਦੀ ਆ, ਲੰਬੇ ਟਾਈਮ ਤੱਕ ਲੰਗਰ ਲੱਗਣੇ ਜੀ ਇੱਥੇ। ਲਾਤੀ ਦੋਸਤੋ, ਮੰਗੂ ਵਾਲਾ ਏਰੀਆ ਆ, ਇੱਥੋਂ ਵੀ ਲੰਗਰ ਕਾਫੀ ਸਾਰੇ ਲੱਗਦੇ ਆ। ਇੱਧਰ ਆਸ-ਪਾਸ ਲਗਾਤਾਰ ਕਾਫੀ ਲੰਗਰ ਲੱਗਦੇ ਆ, ਦੋ ਤਿੰਨ ਤਿੰਨ ਦਿਨ ਦਾ ਲੰਗਰ ਹੁੰਦਾ ਹੈ, ਪਰ ਸੰਗਤਾਂ ਵਾਰੋ ਵਾਰੀ ਲਗਾਉਂਦੀਆਂ ਆ ਤੇ ਲੰਗਰ ਮਤਲਬ ਲਗਾਤਾਰ ਲੱਗਦੇ ਆ ਅੱਠ ਦਸ ਦਿਨ ਇੱਥੇ। ਤੇ ਆਹ ਅੱਗੇ ਇੱਕ ਬਹੁਤ ਵੱਡਾ ਲੰਗਰ ਲੱਗਦਾ ਆ, ਇਹ ਵੀ ਲਗਾਤਾਰ ਕਾਫੀ ਦਿਨ ਰਹਿੰਦਾ ਆ। ਇਹ ਹੈਗਾ ਮੰਗੂਵਾਲ ਦਾ ਮੇਨ ਲੰਗਰ, ਇਹਨੂੰ ਮੰਗੂਵਾਲ ਏਰੀਆ ਕਹਿੰਦੇ ਆ। ਇੱਥੇ ਦਾ ਮੇਨ ਲੰਗਰ ਲੱਗਦਾ ਆ, ਜੋ ਕਿ ਆਪਾਂ ਤੁਹਾਨੂੰ ਹੁਣ ਦਿਖਾਉਣ ਲੱਗੇ ਆ। ਇੱਥੋਂ ਲੈਫਟ ਸਾਈਡ ਦੇਖੋ ਜੀ, ਆਹ ਸ਼ੈੱਡ ਬਣੀ ਹੋਈ ਆ। ਇਹ ਲੁਧਿਆਣੇ ਵਾਲਿਆਂ ਦਾ ਪੱਕਾ ਲੰਗਰ ਲੱਗਦਾ ਜੀ ਇੱਥੇ, ਕਾਫੀ ਟਾਈਮ ਤੱਕ ਲੱਗਾ ਰਹਿੰਦਾ ਆ।
ਤੇ ਬਾਕੀ ਅੱਗੇ ਆ ਜਾਂਦਾ ਜੀ ਮੰਗੂਵਾਲ ਬਾਰਡਰ, ਜਾਣੀ ਕਿ ਚੈੱਕ ਪੋਸਟ ਇੱਕ ਕਿਸਮ ਦੀ ਕਹਿ ਸਕਦੇ ਆਪਾਂ। ਉਹ ਜੀ ਛੋਲੇ ਪੂਰੀਆਂ ਦਾ ਲੰਗਰ ਵੀ ਲੱਗ ਚੁੱਕਾ ਆ। ਸੰਗਤ ਐਤਵਾਰ ਨੂੰ ਆਉਂਦੀਆਂ ਦਰਸ਼ਨ ਕਰਕੇ ਮਾਤਾ ਰਾਣੀ ਦੇ, ਫਿਰ ਰਸਤੇ ਜਾ ਕੇ ਲੰਗਰ ਲਗਾਉਂਦੀਆਂ ਹੁੰਦੀਆਂ ਜੀ। ਇੱਦਾਂ ਲੰਗਰ ਚੱਲਦੇ ਆ ਜੀ ਇੱਥੇ। ਤੇ ਜੋ ਆਪਾਂ ਪਿੱਛੇ ਲੰਗਰ ਦੇਖ ਕੇ ਹਟੇ ਆ, ਉਹ ਵੀ ਐਤਵਾਰ ਕਰਕੇ ਹੀ ਲੱਗਾ ਸੀ, ਅਗਲੇ ਐਤਵਾਰ ਵੀ ਲੱਗੂਗਾ। ਤੇ ਪੱਚੀ ਜੁਲਾਈ ਤੋਂ ਫਿਰ ਰੈਗੂਲਰ ਲੰਗਰ ਲੱਗਣਾ ਆ। ਉਹਨੇ ਲਿਖਿਆ ਹੋਇਆ ਸੀਗਾ ਕਿ ਮਾਤਾ ਰਾਣੀ ਦੀ ਇੱਛਾ ਤੱਕ, ਹੋ ਸਕਦਾ ਅਗਸਤ ਪੰਜ ਤੱਕ ਚੱਲੇ, ਅਗਸਤ ਦਸ ਤੱਕ ਚੱਲੇ, ਲੰਬੇ ਲੰਗਰ ਲੱਗਦੇ ਹੁੰਦੇ ਇੱਦਾਂ ਦੇ ਲੰਗਰ ਜੀ। ਚਲੋ ਹੁਣ ਆਪਾਂ ਜਾ ਰਹੇ ਹਾਂ ਜੀ ਵਾਪਸੀ। ਉਮੀਦ ਹੈ ਕਿ ਤੁਹਾਨੂੰ ਜੋ ਵੀ ਅਪਡੇਟ।
ਹਾਂਜੀ ਦੋਸਤੋ, ਉਮੀਦ ਹੈ ਤੁਹਾਨੂੰ ਮਾਤਾ ਚਿੰਤਪੁਰਨੀ ਜੀ ਦੇ ਮੇਲਿਆਂ ਨਾਲ ਰਿਲੇਟਡ ਕੁਛ ਨਾ ਕੁਛ ਜਾਣਕਾਰੀ ਸਾਡੀ ਵੀਡੀਓ ਤੋਂ ਜ਼ਰੂਰ ਮਿਲੀ ਹੋਊਗੀ। ਅਗਰ ਜਾਣਕਾਰੀ ਮਿਲੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਨਾ ਵੀਡੀਓ ਨੂੰ। ਅਗਰ ਨਵੇਂ ਆਏ ਚੈਨਲ ਵੀ ਸਬਸਕ੍ਰਾਈਬ ਕਰ ਲਓ। ਤੁਹਾਨੂੰ ਅੱਗੇ ਆਉਣ ਵਾਲੇ ਹੋਰ ਵੀ ਮਾਤਾ ਰਾਣੀ ਦੇ ਜੋ ਵੀ ਅਪਡੇਟਸ ਹੈਗੀਆਂ ਵਾ ਮੇਲਿਆਂ ਦੀਆਂ, ਤੁਹਾਨੂੰ ਆਪਾਂ ਦਿੰਦੇ ਰਹਾਂਗੇ, ਕਿਉਂਕਿ ਅਸੀਂ ਮਾਤਾ ਚਿੰਤਪੁਰਨੀ ਰੋਡ ਤੇ ਹੀ ਰਹਿਣ ਵਾਲੇ ਆ, ਉੱਥੇ ਲੋਕਲ ਹੈਗੇ ਆ। ਜੋ ਵੀ ਅਪਡੇਟਸ ਹੋਊਗੀ ਤੁਹਾਨੂੰ ਸਾਡੀ ਵੀਡੀਓ ਜ਼ਰੀਏ ਮਿਲਦੀ ਰਹੂਗੀ। ਤੇ ਪਲੀਜ਼ ਚੈਨਲ ਕਰੋ ਸਬਸਕ੍ਰਾਈਬ ਔਰ ਵੀਡੀਓ ਨੂੰ ਕਰੋ ਲਾਈਕ। ਮਿਲਦੇ ਆ ਦੋਸਤੋ ਅਗਲੇ ਬਲੌਗ 'ਚ ਤੁਹਾਨੂੰ। ਬਾਏ ਬਾਏ ਦੋਸਤੋ, ਟੇਕ ਕੇਅਰ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।